ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਮੌਜੂਦਾ ਯਾਤਰਾ ਦੇ ਆਖਰੀ ਪੜਾਅ ਤਹਿਤ ਨਾਮੀਬੀਆ 'ਚ ਨੇ। ਇਸ ਦੌਰਾਨ ਪ੍ਰਧਾਨ ਮੰਤਰੀ ਨੇ ਨਾਮੀਬੀਆ ਦੀ ਸੰਸਦ ਦੇ ਸਾਂਝੇ ਇਜਲਾਸ ਨੂੰ ਸੰਬੋਧਨ ਕੀਤਾ। ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਜਮਹੂਰੀਅਤ ਦੇ ਮੰਦਰ ਨੂੰ ਸੰਬੋਧਨ ਕਰਨਾ ਭਾਗਾਂ ਭਰੀ ਗੱਲ ਏ।
My dear brothers and sisters, Omwa uhala po nawa? Good afternoon. It is a great privilege to address this august house, a temple of democracy. I thank you for giving me this honor. I stand before you.
ਇਸ ਤੋਂ ਪਹਿਲਾਂ ਨਾਮੀਬੀਆ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ Order of the Most Ancient Welwitschia Mirabilis ਨਾਲ ਸਨਮਾਨਿਤ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੂੰ ਹੁਣ ਤੱਕ 27 ਦੇਸ਼ ਸਨਮਾਨਿਤ ਕਰ ਚੁੱਕੇ ਨੇ। ਪ੍ਰਧਾਨ ਮੰਤਰੀ ਦੇ ਮੌਜੂਦਾ ਦੌਰੇ ਦਾ ਇਹ ਚੌਥਾ ਸਨਮਾਨ ਹੈ।
By virtue of the power vested in me by Article 32H of the Namibian Constitution, I, Netumbo Nandi-Ndaitwah.
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਾਮੀਬੀਆ ਦੇ ਰਾਸ਼ਟਰਪਤੀ ਡਾਕਟਰ ਨੇਤੁੰਬੋ ਨੰਦੀ ਨਦੈਤਵਾ ਨਾਲ ਮੁਲਾਕਾਤ ਕੀਤੀ। ਦੁਵੱਲੀ ਅਤੇ ਵਫਦ ਪੱਧਰੀ ਗੱਲਬਾਤ ਮਗਰੋਂ ਚਾਰ ਸਮਝੌਤੇ ਸਹੀਬੱਧ ਕੀਤੇ ਗਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੌਮੀ ਯਾਦਗਾਰ ਵਿਖੇ ਨਾਮੀਬੀਆ ਦੇ ਸੰਸਥਾਪਕ ਡਾਕਟਰ ਸੈਮ ਨੁਜੋਮਾ ਨੂੰ ਸ਼ਰਧਾਂਜਲੀ ਭੇਂਟ ਕੀਤੀ। ਡਾਕਟਰ ਨੁਜੋਮਾ ਨਾਮੀਬੀਆ ਦੇ ਪਹਿਲੇ ਰਾਸ਼ਟਰਪਤੀ ਸਨ। ਉਹ 15 ਸਾਲ ਤੱਕ ਰਾਸ਼ਟਰਪਤੀ ਦੇ ਅਹੁਦੇ ਤੇ ਰਹੇ ਅਤੇ ਇਸੇ ਸਾਲ ਫਰਵਰੀ ਮਹੀਨੇ 'ਚ ਉਹਨਾਂ ਦਾ 95 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ ਸੀ। ਡਾਕਟਰ ਨੁਜੋਮਾ ਨੇ ਨਾਮੀਬੀਆ ਨੂੰ 1990 ਵਿੱਚ ਬਰਤਾਨਵੀ ਹਕੂਮਤ ਤੋਂ ਆਜ਼ਾਦੀ ਦਿਵਾਈ ਸੀ।